ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕੀ ਵਿਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ। ਸਖੀਆਂ ਦੌੜੀਆਂ ਦੌੜੀਆਂ ਆਈਆਂ, ਨਾਨਕੀ ਤਾਈਂ ਆਖ ਸੁਣਾਈਆਂ। ਸਖੀਆਂ ਦੌੜੀਆਂ ਦੌੜੀਆਂ ਆਈਆਂ, ਨਾਨਕੀ ਤਾਈਂ ਆਖ ਸੁਣਾਈਆਂ। ਅੱਖੀਓਂ ਜਾਂਦਾ ਨੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ। ਤੇਰਾ ਨਾਨਕ ਵੀਰ ਪਿਆਰਾ ਨੀ, ਤ੍ਰਿਪਤਾ ਦੀ ਅੱਖ ਦਾ ਤਾਰਾ ਨੀ। ਤੇਰਾ ਨਾਨਕ ਵੀਰ ਪਿਆਰਾ ਨੀ, ਤ੍ਰਿਪਤਾ ਦੀ ਅੱਖ ਦਾ ਤਾਰਾ ਨੀ। ਹੋਣੀ ਵਰਤ ਕੇ ਲੱਗਦੀ ਕਾਰਾ, ਸੀਨੇ ਵੱਜਣ ਤੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ। ਉਹਨੇ ਐਸੀ ਚੁੱਭੀ ਮਾਰੀ ਨੀ, ਸਾਡੇ ਦਿਲ ਤੇ ਚੱਲੇ ਆਰੀ ਨੀ। ਉਹਨੇ ਐਸੀ ਚੁੱਭੀ ਮਾਰੀ ਨੀ, ਸਾਡੇ ਦਿਲ ਤੇ ਚੱਲੇ ਆਰੀ ਨੀ। ਵੇਂਹਦੀ ਰਹਿ ਗਈ ਦੁਨੀਆ ਸਾਰੀ ਨੀ, ਵੇਂਹਦੀ ਰਹਿ ਗਈ ਦੁਨੀਆ ਸਾਰੀ, ਫੁੱਟ ਗਈ ਤਕਦੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ। ਸਖੀਆਂ ਦੌੜੀਆਂ ਦੌੜੀਆਂ ਆਈਆਂ, ਨਾਨਕੀ ਤਾਈਂ ਆਖ ਸੁਣਾਈਆਂ। ਸਖੀਆਂ ਦੌੜੀਆਂ ਦੌੜੀਆਂ ਆਈਆਂ, ਨਾਨਕੀ ਤਾਈਂ ਆਖ ਸੁਣਾਈਆਂ। ਅੱਖੀਓਂ ਜਾਂਦਾ ਨੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ, ਵਿੱਚ ਨਦੀ ਦੇ ਡੁੱਬ ਗਿਆ ਤੇਰਾ ਨਾਨਕ ਵੀਰ ਕੁੜੇ। ਨਾਨਕੀ ਵਿਚ ਨਦੀ ਦੇ।